ਬਹੁਤ ਹੀ ਪਿਆਰੇ ਬੱਚਿਓ, ਅੱਜ ਆਪਾਂ ਸ਼ਬਦ ਜੋੜ ਸ਼ੁੱਧ ਅਸ਼ੁੱਧ, ਜਿਨ੍ਹਾਂ ਨੂੰ ਸ਼ਬਦ ਸ਼ੁੱਧੀ ਵੀ ਕਿਹਾ ਜਾਂਦਾ ਹੈ, ਕਰੈਕਸ਼ਨ ਆਫ ਵਰਡਸ ਇੰਗਲਿਸ਼ 'ਚ ਕਿਹਾ ਜਾਂਦਾ ਹੈ, ਉਹ ਕਰਾਂਗੇ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਪੰਜਾਬੀ ਜਿਹੜੀ ਹੈ ਉਹ ਸ਼ਬਦ ਜੋੜਾਂ ਦਾ ਮੁੱਢਲਾ ਨਿਯਮ ਹੈ, ਜਿਵੇਂ ਬੋਲੋ ਤਿਵੇਂ ਲਿਖੋ। ਪਰ ਇਸ ਨਿਯਮ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆ ਜਾਂਦੀਆਂ ਨੇ, ਜਿਵੇਂ ਵਿਅਕਤੀ ਉਚਾਰਨ ਦਾ ਭਿੰਨ ਹੋਣਾ, ਭਾਵ ਇੱਕੋ ਸ਼ਬਦ ਨੂੰ ਵੱਖ-ਵੱਖ ਵਿਅਕਤੀਆਂ ਵੱਲੋਂ ਵੱਖ-ਵੱਖ ਤਰ੍ਹਾਂ ਉਚਾਰਿਆ ਜਾਣਾ, ਜਿਵੇਂ ਪੈਹਾ ਪੈਸਾ, ਹਾਡਾ ਸਾਡਾ, ਮਰੂਦ ਅਮਰੂਦ। ਕਈ ਲੋਕ ਰਾਰਾ ਨੂੰ ਰਾੜਾ ਸ਼ਬਦ ਜਾਂ ਸੱਸੇ ਨੂੰ ਸੱਸਾ ਸ਼ਬਦ ਉਚਾਰਦੇ ਨੇ। ਇਸ ਤੋਂ ਇਲਾਵਾ ਅੱਜ ਕੱਲ੍ਹ ਸ਼ਹਿਰੀ ਲੋਕ ਹਿੰਦੀ ਨੁਮਾ ਪੰਜਾਬੀ ਬੋਲਦੇ ਨੇ, ਜਿਵੇਂ ਪਾਣੀ ਪਾਣੀ ਨੂੰ ਪਾਨੀ, ਖਾਣਾ ਨੂੰ ਖਾਣਾ ਖਾਨਾ, ਆਂਦਾ ਜਾਂਦਾ। ਉਸ ਤਰ੍ਹਾਂ ਹੀ ਜਿਹੜੇ ਹੈ ਬੱਚੇ ਬੋਲਦੇ ਆ, ਉਸ ਤਰ੍ਹਾਂ ਹੀ ਲਿਖਣ ਲੱਗੇ ਆ। ਜਿਹੜਾ ਆਪਣਾ ਸ਼ਬਦ ਜੋੜ, ਸ਼ਬਦ ਸ਼ੁੱਧੀ ਹੈ, ਉਹ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਅਗਲਾ ਕਾਰਨ ਇਹ ਹੈ ਕਿ ਇਲਾਕੀ ਭਿੰਨਤਾ, ਇਲਾਕੇ ਅਨੁਸਾਰ ਉਪਭਾਸ਼ਾਈ ਜਿਹੜੀ ਸ਼ਬਦਾਵਲੀ ਹੈ, ਬਹੁਤ ਭਿੰਨਤਾ ਹੁੰਦੀ ਜਾਂਦੀ ਹੈ। ਜਿਵੇਂ ਤੀਵੀਂ ਨੂੰ ਮਲਵਈ ਭਾਸ਼ਾ ਵਿੱਚ ਤੀਵੀਂ ਕਹਿੰਦੇ ਹਾਂ ਆਪਾਂ ਟੀਵੀ ਨੂੰ, ਆਵਾਂਗਾ ਕਹਿੰਦੇ ਹਾਂ ਆਵਾਂਗਾ ਨੂੰ, ਬੱਖੀ ਬੱਖੀ, ਬਹਿੜਕਾ ਬਹਿੜਕਾ ਹੁੰਦਾ ਇਸ ਤਰ੍ਹਾਂ। ਅਤੇ ਗੁਰਮੁਖੀ ਵਰਣਮਾਲਾ ਦੇ ਚੌਥੀ ਲਾਈਨ ਦੇ ਵਰਨ ਨੇ ਜਿਹੜੇ ਘੱਗਾ, ਝੱਜਾ, ਢੱਡਾ, ਧੱਦਾ ਅਤੇ ਭੱਬਾ ਦੇ ਉਚਾਰਨ ਵਿੱਚ ਭਿੰਨਤਾ ਹੁੰਦੀ ਹੈ। ਇਹ ਸ਼ੁਰੂ 'ਚ ਕੱਕਾ, ਚੱਚਾ, ਟੈਂਕਾ, ਦੱਦਾ, ਪੱਪਾ ਹੋ ਜਾਂਦੇ ਨੇ ਅਤੇ ਅੰਤ ਵਿੱਚ ਗੱਗਾ, ਜੱਜਾ, ਡੱਡਾ, ਦੱਦਾ ਅਤੇ ਬੱਬਾ ਹੋ ਜਾਂਦੇ ਨੇ। ਜਿਵੇਂ ਘੋੜਾ, ਕੱਕਾ ਸੁਰ ਵਿੱਚ ਘੋੜਾ, ਜਿਵੇਂ ਸਿੰਘ, ਸਿੰਘ, ਸਿੰਘ ਆਦਿ। ਇਸ ਤਰ੍ਹਾਂ ਜਿਹੜਾ ਸ਼ਬਦ ਜੋੜ ਨੇ, ਸ਼ਬਦ ਵਰਨਾਂ ਲਗਾ ਤੇ ਲਗਾ ਅੱਖਰਾਂ ਦੇ ਸਹੀ ਜੋੜ ਤੋਂ ਬਣਦਾ ਸ਼ਬਦ ਜੋੜ। ਸ਼ਬਦ ਨੂੰ ਜੋੜਾਂ ਦੇ ਜਿਹੜੇ ਪੰਜਾਬੀ ਸ਼ਬਦ ਜੋੜਾਂ ਦੇ ਨਿਯਮ ਨੇ, ਉਹਨਾਂ ਦੇ ਵਿੱਚ ਕੀ ਹੈ? ਪੰਜਾਬੀ ਵਿੱਚ ਊੜੇ ਤੋਂ ਲੱਲੇ ਤੱਕ ਕੁੱਲ 41 ਅੱਖਰ ਨੇ, ਜਿਨ੍ਹਾਂ ਵਿੱਚੋਂ ਤਿੰਨ ਸਵਰ ਨੇ ਊੜਾ ਐੜਾ ਈੜੀ, ਦੋ ਅਰਧ ਸਵਰ ਨੇ ਯਈਆ ਤੇ ਵਾਵਾ, ਬਾਕੀ ਸਾਰੇ ਵਿਅੰਜਨ ਨੇ। 10 ਲਗਾ ਮਾਤਰਾ ਨੇ ਤੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ ਤੇ ਕਨੌੜਾ। ਇਸ ਤੇ ਤਿੰਨ ਲਗਾ ਅੱਖਰ ਨੇ, ਬਿੰਦੀ, ਟਿੱਪੀ ਤੇ ਅਧਕ। ਕਿਸੇ ਵੀ ਸ਼ਬਦ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਇਹਨਾਂ ਨੂੰ ਕਿਸੇ ਨਿਸ਼ਚਿਤ ਤਰਤੀਬ ਅਨੁਸਾਰ ਜੋੜਿਆ ਜਾਂਦਾ ਹੈ, ਤਾਂ ਹੀ ਜਿਹੜਾ ਸ਼ਬਦ ਸਾਰਥਿਕ ਤੇ ਸ਼ੁੱਧ ਬਣਦਾ ਹੈ। ਇਸ ਲਈ ਸ਼ਬਦਾਂ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਵਿਦਵਾਨਾਂ ਵੱਲੋਂ ਸ਼ਬਦ ਜੋੜਾਂ ਦੇ ਕੁਝ ਨਿਯਮ ਬਣਾਏ ਗਏ ਨੇ। ਜਿਹੜੇ ਨਿਯਮ ਨੇ ਉਹ ਅੱਗੇ ਆਪਾਂ ਕਰਾਂਗੇ। ਜਿਵੇਂ ਚਿਹਰਾ, ਚਿਹਰਾ, ਜਿਹੜਾ ਆਪਾਂ ਲਾਵਾਂ ਲਗਾਉਂਦੇ ਹਾਂ, ਲਾਂ ਦੀ ਥਾਂ ਤੇ ਸਿਹਾਰੀ ਵਰਤੀ ਜਾਂਦੀ ਹੈ। ਚਿਹਰਾ, ਚਿਹਰਾ, ਜਿਵੇਂ ਮਿਹਣਾ, ਕਹਿਣ ਦੇ ਵਿੱਚ ਤਾਂ ਉਸ ਤਰ੍ਹਾਂ ਹੀ ਆ ਜਾਂਦਾ, ਪਰ ਲਿਖਣ ਦੇ ਵਿੱਚ ਮਿਹਣਾ। ਸਿਹਤ, ਸਿਹਤ। ਜਿਹੜੀ ਸ਼ੁੱਧ ਨੇ ਉਹ ਤੁਹਾਡੇ ਸਾਹਮਣੇ ਲਿਖੇ ਪਏ ਆ, ਅਸ਼ੁੱਧ। ਸਿਹਤ, ਜਿਵੇਂ ਸਿਹਤ, ਸ਼ੇਰਾ, ਸ਼ੇਹਰਾ, ਦੇਹਾਂਤ, ਦੇਹਾਂਤ। ਨਹਿਰ, ਨਹਿਰ, ਨਹਿਰ ਦੇ ਨਾਂ ਬਣ ਜੂਗਾ ਨਹਿਰ। ਕਹਿਰ, ਕਹਿਰ ਦਾ ਕਹਿਰ, ਸਿਹਾਰੀ ਪੈ ਜੂਗੀ ਹਾਹੇ ਤੋਂ ਪਹਿਲਾਂ। ਤੇ ਸ਼ਹਿਰ ਦਾ ਸ਼ਹਿਰ, ਠੀਕ ਹੈ, ਤੇ ਜ਼ਹਿਰ। ਇਸ ਤਰ੍ਹਾਂ ਜਿਹੜੇ ਸ਼ੁੱਧ ਅੱਖਰ ਨੇ ਉਹ ਆਪਾਂ ਨੇ ਤੁਹਾਨੂੰ ਦੱਸਿਆ, ਲਿਖਿਆ। ਪਹਿਰ ਦਾ ਪਹਿਰ, ਠੀਕ ਹੈ। ਅਗਲੇ ਹੈਗੇ ਆ, ਜਿਵੇਂ ਜੇ ਹਾਹੇ ਤੋਂ ਪਹਿਲਾਂ ਵਾਲੇ ਅੱਖਰ ਦੀ ਆਵਾਜ਼ ਦੁਲਾਵਾਂ ਵਾਲੀ ਹੋਵੇ ਤਾਂ ਹਾਹੇ ਨੂੰ ਸਿਹਾਰੀ ਪੈ ਜਾਂਦੀ ਹੈ, ਠੀਕ ਹੈ। ਇਸ ਤਰ੍ਹਾਂ ਜਿਹੜਾ ਇਹਦਾ ਰੂਲ ਬਣਿਆ ਹੋਇਆ ਹੈ, ਤਾਂ ਹੀ ਆਪਾਂ ਨੇ ਜਿਹੜਾ ਜੇ ਦੁਲਾਵਾਂ ਦੀ ਆਵਾਜ਼ ਆਉਂਦੀ ਹੈ ਤਾਂ ਆਪਾਂ ਨੇ ਹਾਹੇ ਨੂੰ ਸਿਹਾਰੀ ਪਾ ਦੇਣੀ ਹੈ। ਦੁਪਹਿਰ, ਦੁਸਹਿਰਾ, ਕਚਹਿਰੀ, ਬਹਿ, ਕਹਿ। ਇਸ ਦੇ ਵਿੱਚ ਵੀ ਦੁਲਾਵਾਂ ਦੀ ਜਿਹੜੀ ਹੈ, ਹਾਹੇ ਤੋਂ ਪਹਿਲਾਂ ਵਾਲੇ ਅੱਖਰਾਂ ਦੀ ਆਵਾਜ਼ ਹੈ ਜਿਹੜੀ ਦੁਲਾਵਾਂ ਵਾਲੀ ਹੁੰਦੀ ਹੈ, ਤਾਂ ਉਹਨੂੰ ਕੀ ਹੈ, ਹਾਹੇ ਨੂੰ ਸਿਹਾਰੀ ਲਾਈ ਜਾਂਦੀ ਹੈ। ਹੁਣ ਅਗਲੇ ਆ ਗਏ ਚੌਹਰਾ, ਕਨੌੜੇ ਵਾਲੇ ਸ਼ਬਦ। ਚੌਹਰਾ, ਚੋਰਾ, ਐਵੇਂ ਹੋ ਗਿਆ ਮੋਹਰਾ, ਮੋਹਰਾ, ਬਹੁਟੀ, ਬਹੁਟੀ ਤੇ ਟੌਰ, ਟੌਹਰ, ਬਹੁਤ ਤੇ ਬਹੁਤ। ਇਸ ਤਰ੍ਹਾਂ ਜਿਹੜਾ ਇਹਨਾਂ ਦੇ ਵੀ ਕੀ ਦੱਸਿਆ ਗਿਆ, ਕਹਿੰਦੇ ਵੀ ਜਿਹੜੀ ਔਂਕੜ ਦੁਲੈਂਕੜ ਹੈ, ਕਨੌੜੇ ਦੀ ਜਗ੍ਹਾ ਤੇ ਆਪਾਂ ਨੇ ਜੇ ਹਾਹਾ ਆ ਜੇ ਤਾਂ ਔਂਕੜ ਲੱਗ ਜਾਂਦਾ ਹੈ। ਇਹ ਸਹੀ ਹੈ, ਕਨੌੜੇ ਦੀ ਜਗ੍ਹਾ ਤੇ। ਖੂਹ, ਇਸ ਤਰ੍ਹਾਂ ਹੀ ਅਗਲੇ ਆ ਗਏ ਖੂਹ, ਖੋਹ, ਮੋਹ, ਮੋਹ, ਜਿਵੇਂ ਬੋਹੜ, ਮੋਹਣਾ, ਸੋਹਣਾ। ਇਹ ਵੀ ਇਸ ਤਰ੍ਹਾਂ ਕੀ ਦੱਸਿਆ ਗਿਆ ਕਿ ਜਿਵੇਂ ਆਪਣੇ ਅੱਗੇ ਆਪਣੇ ਊ ਦੀ ਆਵਾਜ਼, ਓ ਦੀ ਆਵਾਜ਼ ਆਉਂਦੀ ਹੈ ਹਾਹੇ ਤੋਂ ਪਹਿਲਾਂ, ਤਾਂ ਆਪਾਂ ਨੇ ਹੋੜਾ ਲਗਾ ਦੇਣਾ ਹੈ। ਮੋਹ, ਸੋਹਣਾ, ਮੋਹਣਾ, ਬੋਹੜ, ਖੋਹ। ਪਠਾਣ, ਨਾਣੇ ਦੀ ਆਵਾਜ਼ ਆਊਗੀ ਪਿੱਛੇ, ਪਠਾਣ। ਆਸਣ, ਆੜੇ ਨੂੰ ਕੰਨਾ, ਸੱਸਾ ਨਾਣਾ, ਆਸਣ। ਮੱਖਣ, ਸੱਜਣ, ਰੌਣਕ। ਅਗਲਾ ਆ ਗਿਆ ਪਾਣੀ। ਕਹਿਣ ਦੇ ਵਿੱਚ ਬੱਚਿਓ ਇਹ ਪਾਨੀ ਬਣ ਜਾਏਗਾ, ਜੇ ਨੰਨਾ ਲਗਾਵਾਂਗੇ ਤਾਂ ਨਾਣਾ ਲਗਾਵਾਂਗੇ, ਪਾਣੀ। ਕਹਾਣੀ, ਚਟਣੀ, ਛਾਉਣੀ ਤੇ ਜਾਣਾ। ਜੱਜੇ ਨੂੰ ਕੰਨਾ ਨਾਣਾ, ਨਾਣੇ ਨੂੰ ਕੰਨਾ ਜਾਣਾ। ਇਸ ਤਰ੍ਹਾਂ ਹੀ ਖਾਣਾ, ਜੇ ਨੰਨਾ ਲਗਾਵਾਂਗੇ ਤਾਂ ਖਾਨਾ ਬਣ ਜਾਏਗਾ, ਨਹੀਂ ਖਾਣਾ। ਸੁੱਟਣਾ, ਉੱਗਣਾ, ਗੱਡਣਾ ਤੇ ਆਖਣਾ।
ਹੁਣ ਆ ਗਿਆ ਜਿਹੜਾ ਇਹ ਸਵਰ। ਸਵਰ ਕੀ ਹੈ? ਪਹਿਲਾਂ ਪੈਰ ਦੇ ਵਿੱਚ ਪੈਂਦਾ ਹੁੰਦਾ ਸੀ। ਇਹ ਹਿੰਦੀ ਦੇ ਜਿਹੜੇ ਸ਼ਬਦਾਂ ਦੇ ਵਿਚਕਾਰ ਆਉਣ ਵਾਲਾ ਜਿਹੜਾ ਸ਼ਬਦ ਸੀ ਵਾਵਾ, ਪੰਜਾਬੀ 'ਚ ਦੋ ਤਰੀਕਿਆਂ ਨਾਲ ਲਿਖਿਆ ਜਾਂਦਾ ਇਹ, ਠੀਕ ਹੈ। ਤੇ ਇਹ ਕਈ ਵਾਰ ਆਪਣੇ ਜਿਵੇਂ ਕਿ ਹੁਣ ਆ ਗਿਆ, ਇਹਨੂੰ ਸਹੀ ਲਿਖਣ ਦਾ ਨਿਯਮ ਇਹ ਕਿ ਜੇ ਵਾਵੇ ਨਾਲ ਲਿਖਣਾ ਤਾਂ ਪਹਿਲਾ ਅੱਖਰ ਹੈ ਜਿਹੜਾ ਮੁਕਤਾ ਹੋਣਾ ਚਾਹੀਦਾ ਹੈ। ਜਿਵੇਂ ਜੇ ਆਪਾਂ ਜਵਾਬ, ਸਵਾਲ, ਆੜੇ ਦੀ ਥਾਂ ਤੇ ਹੁਣ ਵਾਵਾ ਆਉਣ ਲੱਗ ਗਿਆ। ਜਵਾਨ, ਜਵਾਨ ਨਹੀਂ ਹੋ ਸਕਦਾ, ਜਵਾਨ ਹੋਏਗਾ, ਠੀਕ ਹੈ। ਤੇ ਜਿਵੇਂ ਗੁਆਂਢ, ਸਵਾਦ, ਠੀਕ ਹੈ। ਤੇ ਹੁਣ ਆਪਾਂ ਨੇ ਇਹ ਦੱਸਣਾ ਕਿ ਜਿਹੜਾ ਸਵਰ ਹੈ, ਸੱਸਾ ਵਾਵੇ ਦੇ ਪੈਰ, ਵਾਵਾ ਪੈਰ 'ਚ ਪੈਂਦਾ, ਰਾਰਾ ਇਹ ਹਿੰਦੀ ਦੇ ਅੱਖਰਾਂ ਦੇ ਵਿੱਚ ਜਦੋਂ ਆਪਾਂ ਹਿੰਦੀ ਲਿਖਦੇ ਹਾਂ ਤੇ ਉਹਦੇ ਵਿੱਚ ਜਿਹੜਾ ਵਾਵਾ ਲਿਖਿਆ ਜਾਂਦਾ ਸੀ ਸੰਸਕ੍ਰਿਤ ਦੇ, ਹੁਣ ਆਪਾਂ ਨੇ ਇਹਨਾਂ ਨੂੰ ਪੈਰ ਦੇ ਵਿੱਚੋਂ ਆਪਾਂ ਐਵੇਂ ਵੀ ਲਿਖ ਸਕਦੇ ਹਾਂ ਸਵਰ। ਤੇ ਸਵਰਗ, ਸੱਸਾ ਵਾਵਾ ਰਾਰਾ ਗੱਗਾ, ਸਵਰਗ। ਤੇ ਸਵਾਗਤ, ਸੱਸਾ ਵਾਵੇ ਨੂੰ ਕੰਨਾ ਗੱਗਾ ਤੱਤਾ, ਸਵਾਗਤ। ਫਿਰ ਆ ਗਿਆ ਸਵਾਸ, ਸੱਸਾ ਵਾਵੇ ਨੂੰ ਕੰਨਾ ਸੱਸਾ, ਸਵਾਸ। ਆਮ ਤੌਰ ਤੇ ਵਾਵਾ ਜਿਹੜਾ ਸ਼ਬਦ ਦੇ ਸ਼ੁਰੂ ਵਿੱਚ, ਮੱਧ ਦੇ ਅਖੀਰ ਵਿੱਚ ਵਰਤਿਆ ਜਾਂਦਾ ਹੈ, ਜਿਵੇਂ ਬੇਲਣਾ, ਸਵੇਰ, ਹਲਵਾ ਆਦਿ। ਕੁਝ ਹਿੰਦੀ ਦੇ ਸ਼ਬਦਾਂ ਦੇ ਵਿਚਕਾਰ ਇਹ ਆਉਣ ਵਾਲਾ ਜਿਹੜਾ ਵਾਵਾ ਹੈ ਹਾਹੇ, ਪੰਜਾਬੀ ਵਿੱਚ ਦੋ ਤਰੀਕਿਆਂ ਨਾਲ ਵਰਤਿਆ ਜਾਂਦਾ ਵਾਵਾ, ਠੀਕ ਹੈ। ਅਜਿਹੇ ਸ਼ਬਦਾਂ ਨੂੰ ਸਹੀ ਲਿਖਣ ਦਾ ਨਿਯਮ ਇਹ ਹੈ ਕਿ ਜੇ ਵਾਵਾ ਨਾਲ ਲਿਖਣਾ ਹੈ ਤਾਂ ਪਹਿਲਾ ਅੱਖਰ ਮੁਕਤਾ ਹੋਣਾ ਚਾਹੀਦਾ ਹੈ, ਜਿਵੇਂ ਜਵਾਬ, ਸਵਾਲ, ਜਵਾਨ ਆਦਿ। ਇਸ ਤਰ੍ਹਾਂ ਜਿਹੜਾ ਇਹ ਜਿਹੜਾ ਪੈਰੀ ਵਾਵਾ ਪੈਂਦਾ, ਇਹਦਾ ਵੀ ਹੈਗਾ ਇੱਕ ਕੀ ਆ, ਉਹਦੇ ਦੱਸਿਆ ਗਿਆ ਕਿ ਜਿਹੜਾ ਆਪਣੇ ਪੈਰ ਦੇ ਵਿੱਚ ਆਪਾਂ ਨੇ ਜੇ ਵਾਵਾ ਪਾਉਣਾ ਤਾਂ ਸੰਸਕ੍ਰਿਤ ਦੇ ਸ਼ਬਦਾਂ ਦੇ ਅੰਤ ਵਿੱਚ ਆਉਣ ਵਾਲੇ ਜਿਹੜੇ ਪੈਰਾਂ ਦੇ ਵਿੱਚ ਜਿਹੜੇ ਇਹ ਵਾਵਾ, ਰਾਰਾ, ਇੱਕ ਹਾਹਾ ਇਹ ਆਉਂਦੇ ਨੇ, ਠੀਕ ਹੈ। ਆਪਾਂ ਨੇ ਲਿਖਣਾ ਇਹ ਸਵਾਗਤ, ਇਹ ਅਸ਼ੁੱਧ ਹੈ ਬੇਟਾ, ਜਿਹੜੇ ਸ਼ੁੱਧ ਨੇ ਉਹ ਆਪਾਂ ਨੇ ਲਿਖਣਾ ਸੱਸਾ ਵਾਵੇ ਨੂੰ ਕੰਨਾ ਗੱਗਾ ਤੱਤਾ, ਸਵਾਸ, ਸੱਸਾ ਵਾਵੇ ਨੂੰ ਕੰਨਾ ਸੱਸਾ, ਸਵਾਸ। ਈਸ਼ਵਰ, ਈੜੀ ਨੂੰ ਸਿਹਾਰੀ ਸੱਸਾ ਵਾਵਾ ਰਾਰਾ, ਈਸ਼ਵਰ। ਹੁਣ ਆ ਗਿਆ ਜ਼ਮੀਨ, ਜੱਜੇ ਦੇ ਪੈਰ ਦੇ ਵਿੱਚ ਬਿੰਦੀ, ਮੰਮੇ ਨੂੰ ਸਿਹਾਰੀ ਨੰਨਾ, ਬਿਹਾਰੀ ਨੰਨਾ, ਜ਼ਮੀਨ। ਜੱਜਾ, ਜੱਜੇ ਨੂੰ ਹਾਹੇ ਨੂੰ ਕੰਨਾ ਜੱਜਾ, ਜਹਾਜ਼। ਫੈਸਲਾ, ਗੱਗੇ ਨੂੰ ਦੁਲਾਵਾਂ ਰਾਰਾ, ਗੈਰ, ਬਿੰਦੀ ਪਾਈ ਜਾਂਦੀ ਹੈ। ਤਾਂ ਇਹ ਸ਼ਬਦ ਨੇ ਜਿਹੜੇ ਜਦੋਂ ਫਾਰਸੀ ਅਰਬੀ ਦੇ ਜਿਹੜੇ ਸ਼ਬਦ ਆਪਾਂ ਨੇ ਲਿਖਣ ਲਈ ਇਹ ਸ਼ਬਦ ਉਧਾਰੇ ਲੈਤੇ ਨੇ, ਮਤਲਬ ਅਰਬੀ ਫਾਰਸੀ ਤੋਂ, ਇਹ ਸ਼ਬਦਾਂ ਦੀ ਆਪਾਂ ਨੇ ਵਰਤੋਂ ਕਰਨੀ ਹੈ ਜਦੋਂ ਉਹ ਇਹਨਾਂ ਦੀ ਆਵਾਜ਼ ਅਲੱਗ ਆਉਂਦੀ ਹੈ। ਗੁਬਾਰਾ, ਗੈਰ, ਫੈਸਲਾ ਤੇ ਜਹਾਜ਼, ਜ਼ਮੀਨ।
ਆਸਾਨ, ਜਿਵੇਂ ਹੁਣ ਆੜੇ ਨੂੰ ਕੰਨਾ, ਸੱਸੇ ਨੂੰ ਕੰਨਾ ਨੰਨਾ ਲਾਇਆ ਹੋਇਆ, ਆਸਾਨ, ਇਹ ਹਿੰਦੀ ਦੇ ਵਿੱਚ ਲਿਖਿਆ ਜਾਂਦਾ ਇਸ ਤਰ੍ਹਾਂ। ਪੰਜਾਬੀ ਦੇ ਵਿੱਚ ਆੜੇ ਨੂੰ ਕੰਨਾ ਨਹੀਂ ਲੱਗਦਾ। ਆੜਾ ਸੱਸੇ ਨੂੰ ਕੰਨਾ ਨੰਨਾ ਆਸਾਨ। ਆਕਾਰ, ਆੜਾ ਕੱਕੇ ਨੂੰ ਕੰਨਾ ਰਾਰਾ ਆਕਾਰ। ਆਜ਼ਾਦ, ਆੜਾ ਜੱਜੇ ਨੂੰ ਕੰਨਾ ਦੱਦਾ ਆਜ਼ਾਦ। ਆਬਾਦ। ਆਰਾਮ, ਆੜਾ ਰਾਰੇ ਨੂੰ ਕੰਨਾ ਮੰਮਾ ਆਰਾਮ, ਇਸ ਤਰ੍ਹਾਂ ਲਿਖਿਆ ਜਾਂਦਾ ਹੈ। ਆਕਾਸ਼, ਆਕਾਸ਼ ਵੀ ਆੜੇ ਨੂੰ ਕੰਨਾ ਨਹੀਂ ਲੱਗੇਗਾ। ਆੜਾ ਕੱਕੇ ਨੂੰ ਕੰਨਾ ਸ਼ੱਸ਼ਾ ਆਕਾਸ਼। ਸਧਾਰਨ, ਸੱਸਾ ਧੱਦੇ ਨੂੰ ਕੰਨਾ ਰਾਰਾ ਨੰਨਾ ਸਧਾਰਨ। ਇਸ ਤਰ੍ਹਾਂ ਹੀ ਬਾਜ਼ਾਰ, ਬੱਬਾ ਜੱਜੇ ਨੂੰ ਕੰਨਾ ਰਾਰਾ ਬਾਜ਼ਾਰ। ਪੱਪਾ ਤੱਤੇ ਨੂੰ ਕੰਨਾ ਲੱਲਾ ਪਤਾਲ। ਇਸ ਤਰ੍ਹਾਂ ਜਿਹੜਾ ਹੈ ਇਹ ਲਿਖੇ ਜਾਂਦੇ ਆ। ਪਤਾਲ, ਉਹ ਵੀ ਕੰਨਾ ਜਿਹੜਾ ਹੈ ਪੱਪੇ ਨੂੰ ਨਹੀਂ ਲੱਗੇਗਾ। ਪ੍ਰਕਾਸ਼, ਜਿਹੜਾ ਪੈਰ ਦੇ ਵਿੱਚ ਰਾਰਾ ਪੈਂਦਾ ਉਹ ਪੱਪਾ ਦੇ ਪੈਰ 'ਚ ਰਾਰਾ, ਕੱਕੇ ਨੂੰ ਕੰਨਾ ਸ਼ੱਸ਼ਾ ਪ੍ਰਕਾਸ਼। ਪ੍ਰੇਮ, ਪੱਪੇ ਦੇ ਪੈਰ 'ਚ ਰਾਰਾ ਲਾਵਾਂ ਮੰਮਾ ਪ੍ਰੇਮ। ਇਸ ਤਰ੍ਹਾਂ ਹੀ ਜਿਹੜਾ ਪੰਜਾਬੀ ਵਿੱਚ ਪੈਰੀ ਰਾਰੇ ਦੀ ਵਰਤੋਂ ਆਮ ਤੌਰ ਤੇ ਸੰਸਕ੍ਰਿਤ ਜਾਂ ਅੰਗਰੇਜ਼ੀ ਭਾਸ਼ਾ ਦੇ ਤਤਸਮ ਸ਼ਬਦ ਨੇ ਜਿਹੜੇ ਉਹਨਾਂ ਲਈ ਵਰਤੀ ਜਾਂਦੀ ਹੈ ਜਾਂ ਕੁਝ ਠੇਠ ਸ਼ਬਦਾਂ ਵਿੱਚ ਵਰਤੀ ਜਾਂਦੀ ਹੈ। ਠੀਕ ਹੈ, ਜਿਵੇਂ ਕਿ ਆਪਾਂ ਆ ਗਿਆ ਜਿਵੇਂ ਪ੍ਰਸ਼ਨ, ਪ੍ਰੀਤ, ਸ੍ਰੀ, ਪ੍ਰੇਮ, ਪ੍ਰੈਸ, ਗ੍ਰੰਥ ਆਦਿ, ਇਹਨਾਂ ਦੇ ਪੈਰ ਦੇ ਵਿੱਚ ਰਾਰਾ ਪੈ ਜਾਂਦਾ। ਜਿਵੇਂ ਗੱਗਾ, ਗੱਗੇ ਦੇ ਪੈਰ 'ਚ ਰਾਰਾ, ਉੱਪਰ ਟਿੱਪੀ, ਥੱਥਾ ਗ੍ਰੰਥ। ਇਸ ਤਰ੍ਹਾਂ ਹੀ ਪ੍ਰੈਸ, ਪੱਪਾ ਪੱਪੇ ਦੇ ਪੈਰ 'ਚ ਰਾਰਾ, ਲਾਵਾਂ ਸੱਸਾ ਪ੍ਰੈਸ। ਇਹ ਆ ਗਏ ਹੋੜੇ ਵਾਲੇ ਸ਼ਬਦ ਨੇ, ਜਿਵੇਂ ਜੇ ਚੌਰ, ਚੌਰ ਕੀ ਹੈ? ਕਨੌੜੇ ਦੀ ਵਰਤੋਂ ਹੁੰਦੀ ਹੈ ਇਹਦੇ ਵਿੱਚ। ਚੌਰ, ਚੱਚਾ, ਚੱਚੇ ਨੂੰ ਕਨੌੜਾ ਰਾਰਾ ਚੌਰ। ਜੇ ਚੱਚੇ ਨੂੰ ਕਨੌੜਾ ਨਾ ਲਾਓ ਤਾਂ ਕੀ ਬਣ ਜਾਏਗਾ? ਚੋਰ। ਹੋੜਾ ਲਾਵਾਂਗੇ ਜੇ। ਠੀਕ ਹੈ, ਤੇ ਹੁਣ ਆ ਗਿਆ ਚੌੜਾ, ਚੱਚੇ ਨੂੰ ਕਨੌੜਾ, ਰਾੜੇ ਨੂੰ ਕੰਨਾ ੜਾ ਚੌੜਾ। ਚੌਂਕਾ, ਚੱਚੇ ਨੂੰ ਕਨੌੜਾ, ਕੱਕੇ ਨੂੰ ਕੰਨਾ ਚੌਂ, ਉੱਤੇ ਬਿੰਦੀ, ਕੱਕੇ ਨੂੰ ਕੰਨਾ ਕਾ ਚੌਂਕਾ। ਇਸ ਤਰ੍ਹਾਂ ਹੀ ਪੌਣ, ਪੌਣ ਕਿਵੇਂ ਪਊਗਾ? ਪੱਪੇ ਨੂੰ ਕਨੌੜਾ ਨੰਨਾ ਪੌਣ। ਠੀਕ ਹੈ, ਤੇ ਇਸ ਤਰ੍ਹਾਂ ਆ ਗਿਆ ਮੋਰ, ਮੰਮੇ ਨੂੰ ਕਨੌੜਾ ਰਾਰਾ ਮੌਰ। ਇਹ ਮੌਰ ਹੁੰਦੇ ਆ, ਜੇ ਆਪਾਂ ਮੰਮੇ ਨੂੰ ਹੋੜਾ ਪਾਵਾਂਗੇ ਤਾਂ ਮੋਰ ਬਣ ਜਾਏਗਾ। ਠੀਕ ਹੈ, ਮੰਦਿਰ, ਮੰਦਿਰ ਜਿਹੜਾ ਹਿੰਦੀ ਦੇ ਵਿੱਚ ਆਪਾਂ ਮੰਮੇ ਨੂੰ ਦੱਦੇ ਨੂੰ ਹੁਸ਼ਿਆਰੀ ਪਾਉਂਦੇ ਆ, ਤਾਂ ਇਹ ਪੰਜਾਬੀ ਦੇ ਵਿੱਚ ਆਪਣੇ ਮੰਮੇ ਦੇ ਉੱਤੇ ਟਿੱਪੀ ਦੱਦਾ ਰਾਰਾ ਮੰਦਰ।
ਐਵੇਂ ਮਾਹਰ, ਮੰਮੇ ਨੂੰ ਕੰਨਾ ਹਾਹਾ ਰਾਰਾ, ਮਾਹਰ। ਬਹੁਤ ਬੱਚਿਆਂ ਦੀ ਇਹ ਗਲਤੀ ਹੁੰਦੀ ਹੈ ਕਿ ਉਹ ਪੰਜਾਬੀ ਦੇ ਹਿੰਦੀ ਦੇ ਹਿਸਾਬ ਨਾਲ ਜਿਹੜੇ ਆਪਣੇ ਆਪ ਹੀ ਜਿਹੜੇ ਸਿਹਾਰੀ ਪਾ ਦਿੰਦੇ ਆ। ਇਸ ਤਰ੍ਹਾਂ ਨਹੀਂ ਹੁੰਦਾ ਬੱਚਿਓ। ਹੁਣ ਜਿਹੜੇ ਇਹ ਮੁਤਾਬਕ, ਮੰਮੇ ਨੂੰ ਔਂਕੜ, ਤੱਤੇ ਨੂੰ ਕੰਨਾ, ਬੱਬਾ ਕੱਕਾ, ਮੁਤਾਬਕ। ਵਾਪਸ, ਬੱਬੇ ਨੂੰ ਕੰਨਾ, ਪੱਪਾ ਸੱਸਾ, ਵਾਪਸ। ਬਾਰਿਸ਼, ਬੱਬੇ ਨੂੰ ਕੰਨਾ, ਰਾਰਾ ਸੱਸਾ, ਬਾਰਿਸ਼। ਸ਼ਾਮਲ, ਸੱਸੇ ਨੂੰ ਕੰਨਾ, ਮੰਮਾ ਲੱਲਾ, ਸ਼ਾਮਲ। ਹਾਸਲ, ਹਾਹੇ ਨੂੰ ਕੰਨਾ, ਸੱਸਾ ਲੱਲਾ, ਹਾਸਲ। ਅੰਤਮ, ਆੜੇ ਦੇ ਉੱਤੇ ਟਿੱਪੀ, ਤੱਤਾ ਮੰਮਾ, ਅੰਤਮ। ਕਾਬਲ, ਕੱਕੇ ਨੂੰ ਕੰਨਾ, ਬੱਬਾ ਲੱਲਾ, ਕਾਬਲ। ਇਤਿਹਾਸਕ, ਈੜੀ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਸੱਸਾ ਕੱਕਾ, ਸੱਸੇ ਨੂੰ ਸਿਹਾਰੀ ਨਹੀਂ ਲੱਗੇਗੀ, ਇਤਿਹਾਸਿਕ। ਇਸ ਤਰ੍ਹਾਂ ਹੀ ਅਗਨੀ, ਆੜਾ ਗੱਗਾ, ਨੰਨੇ ਨੂੰ ਬਿਹਾਰੀ ਹੈ ਜਿਹੜੀ ਅਗਨੀ। ਤੇ ਰੀਤੀ, ਰਾਰੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਤੱਤੇ ਨੂੰ ਬਿਹਾਰੀ, ਰਾਰੇ ਨੂੰ ਬਿਹਾਰੀ, ਰੀਤੀ। ਪ੍ਰੀਤੀ, ਪ੍ਰੀਤੀ ਵੀ ਇਸ ਤਰ੍ਹਾਂ ਪਏਗਾ। ਕਵੀ, ਕੱਕਾ ਵਾਵੇ ਨੂੰ ਜਿਹੜੀ ਹੈ ਬਿਹਾਰੀ ਪਏਗੀ। ਬਹੁਤ ਬੱਚੇ ਆ ਜਿਹੜੇ ਵਾਵੇ ਨੂੰ ਸਿਹਾਰੀ ਪਾ ਦਿੰਦੇ ਨੇ, ਕਵੀ। ਇਸ ਤਰ੍ਹਾਂ ਹੀ ਜਾਤੀ, ਜੱਜੇ ਨੂੰ ਕੰਨਾ, ਤੱਤੇ ਨੂੰ ਬਿਹਾਰੀ, ਜਾਤੀ। ਇਹ ਜਿਹੜੀ ਅਰਬੀ ਫਾਰਸੀ ਦੇ ਸ਼ਬਦ ਨੇ, ਤਤਸਮ ਰੂਪ ਵਿੱਚ ਲਿਖਣ ਵੇਲੇ ਜਿਹੜੀ ਹੈ ਸਿਹਾਰੀ ਉਹ ਨਹੀਂ ਪੈਂਦੀ, ਨਹੀਂ ਲਗਾਈ ਜਾਂਦੀ। ਇਸ ਤਰ੍ਹਾਂ ਹੀ ਜਿਹੜੇ ਹੁਣ ਆਪਾਂ ਜੇ ਕੱਕਾ ਪਿਛੇਤਰੀ ਵਿਸ਼ੇਸ਼ਣ ਵੇਲੇ ਵੀ ਅੰਤ ਵਿੱਚ ਜਿਹੜੀ ਸਿਹਾਰੀ ਆ ਲਗਾਈ ਨਹੀਂ ਜਾਂਦੀ, ਜਿਵੇਂ ਸੰਪਾਦਕ, ਰਾਜਨੀਤਿਕ, ਆਰਥਿਕ, ਸੱਭਿਆਚਾਰਕ, ਧਾਰਮਿਕ ਤੇ ਸਮਾਜਿਕ। ਇਸ ਤਰ੍ਹਾਂ ਇੱਕ ਜਿਹੜਾ ਆਪਾਂ ਅਗਲੇ ਕਰਦੇ ਹਾਂ ਹੁਣ, ਜਿਵੇਂ ਹਿਮਾਲਿਆ। ਹਿਮਾਲਾ ਹੁਣ ਇਸ ਤਰ੍ਹਾਂ ਹੀ ਪੈਂਦਾ ਹੈ, ਹਾਹੇ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਲੱਲੇ ਨੂੰ ਕੰਨਾ। ਹਿਮਾਲਿਆ ਜਿਹੜਾ ਬੱਚਿਓ ਹੁਣ ਇਸ ਤਰ੍ਹਾਂ ਹੀ ਪੈਂਦਾ, ਜਿਹੜਾ ਪਹਿਲੇ ਸਮਿਆਂ ਦੇ ਵਿੱਚ ਹਿਮਾਲਿਆ ਹਾਹੇ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਲੱਲਾ ਯਈਆ ਪੈਂਦਾ ਸੀ। ਜਿਹੜਾ ਯਈਆ ਉਹ ਕੱਟਿਆ ਗਿਆ, ਹੁਣ ਸਿੱਧਾ ਹੀ ਹਿਮਾਲਿਆ ਪੈਂਦਾ। ਇਸ ਤਰ੍ਹਾਂ ਹੀ ਸੂਰਜ, ਸੱਸੇ ਨੂੰ ਦੁਲੈਂਕੜ, ਰਾਰਾ ਜੱਜਾ, ਸੂਰਜ। ਸਮਾਂ, ਸੱਸਾ ਮੰਮੇ ਨੂੰ ਕੰਨਾ, ਉੱਤੇ ਬਿੰਦੀ, ਸਮਾਂ। ਹੁਣ ਬਹੁਤ ਜਿਹੜੀਆਂ ਕਵਿਤਾਵਾਂ ਨੇ ਜਾਂ ਬਹੁਤ ਸਾਰੇ ਜਿਹੜੀਆਂ ਵਾਰਤਕ ਭਾਗ ਨੇ, ਉਹਨਾਂ ਦੇ ਵਿੱਚ ਸੱਸਾ ਮੰਮਾ ਯਈਆ ਪਾਇਆ ਹੋਇਆ। ਪਰ ਇਹ ਨੇ ਜਿਹੜੇ ਪੁਰਾਣੇ ਸਮਿਆਂ ਦੇ ਜਿਹੜੇ ਕਵੀ ਸੀ ਜਾਂ ਰਾਈਟਰ ਲੇਖਕ ਸੀਗੇ, ਉਹਨਾਂ ਨੇ ਉਸ ਤਰ੍ਹਾਂ ਹੀ ਲਿਖਿਆ ਹੋਇਆ ਸੀਗਾ। ਸੱਸਾ ਮੰਮੇ ਨੂੰ ਕੰਨਾ, ਉੱਤੇ ਬਿੰਦੀ, ਜਿਹੜਾ ਸਮਾਂ ਪੈਂਦਾ ਹੁਣ। ਐਵੇਂ ਕਾਰਜ, ਕੱਕੇ ਨੂੰ ਕੰਨਾ, ਰਾਰਾ ਜੱਜਾ, ਕਾਰਜ। ਭੈ, ਪਹਿਲਾਂ ਭੈ ਜਿਹੜਾ ਯਈਏ ਨਾਲ ਵੀ ਪਾਇਆ ਜਾਂਦਾ ਸੀ, ਪਰ ਹੁਣ ਭੈ ਜਿਹੜਾ ਭੱਬੇ ਨੂੰ ਦੁਲਾਵਾਂ।
ਬਾਜਾ, ਬਾਜਾ ਜਿਹੜਾ ਹੈ ਵਾਵੇ ਨਾਲ, ਵਾਵੇ ਨੂੰ ਕੰਨਾ, ਚੱਚੇ ਨੂੰ ਕੰਨਾ, ਬਾਜਾ। ਵੱਟਾ, ਇਹ ਬੋਲੀ ਦਾ ਬਹੁਤ ਫਰਕ ਪੈ ਜਾਂਦਾ ਕਿਉਂਕਿ ਬੋਲਣ ਦੇ ਵਿੱਚ ਕੋਈ ਆਪਣੀ ਜਿਹੜੀ ਹੈ ਆਪਣੀ ਇਲਾਕਾਈ ਬੋਲੀਆਂ ਨੇ, ਜਿਵੇਂ ਉਪ ਬੋਲੀਆਂ ਨੇ, ਉਹਨਾਂ ਦੇ ਵਿੱਚ ਬੋਲਣ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ। ਵੱਟੇ ਦਾ ਆ ਜਾਊਗਾ ਵਾਵੇ ਨੂੰ ਉੱਤੇ ਅਧਕ, ਟੈਂਕੇ ਨੂੰ ਕੰਨਾ, ਵੱਟਾ। ਸੇਵੀਆਂ, ਸੱਸੇ ਨੂੰ ਲਾਵਾਂ, ਵਾਵੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਤੇ ਬਿੰਦੀ, ਸੇਵੀਆਂ। ਵਿਚਾਰਾ, ਵਾਵੇ ਨੂੰ ਸਿਹਾਰੀ, ਚੱਚੇ ਨੂੰ ਕੰਨਾ, ਰਾਰੇ ਨੂੰ ਕੰਨਾ ਰਾ, ਵਿਚਾਰਾ। ਤੀਵੀਂ, ਆਪਣੀ ਮਲਵਈ ਬੋਲੀ ਦੇ ਵਿੱਚ ਤੀਵੀਂ ਹੈ ਜਿਹੜਾ ਆਪਾਂ ਤੀਵੀਂ ਸ਼ਬਦ ਵਰਤਦੇ ਹਾਂ। ਤੱਤੇ ਨੂੰ ਬਿਹਾਰੀ, ਵਾਵੇ ਨੂੰ ਬਿਹਾਰੀ ਤੇ ਉੱਤੇ ਬਿੰਦੀ, ਤੀਵੀਂ ਐਵੇਂ ਪੈਂਦਾ ਟਕਸਾਲੀ ਬੋਲੀ ਚ ਆਪਣੀ ਚ। ਲਾਵਾਂ, ਲੱਲੇ ਨੂੰ ਕੰਨਾ, ਵਾਵੇ ਨੂੰ ਕੰਨਾ, ਉੱਤੇ ਬਿੰਦੀ, ਐਵੇਂ। ਆੜੇ ਨੂੰ ਦਲਾਵਾਂ, ਵਾਵੇ ਨੂੰ ਲਾਵਾਂ, ਉੱਤੇ ਬਿੰਦੀ, ਐਵੇਂ। ਆਪਣੀ ਮਲਵਈ ਬੋਲੀ ਦੇ ਵਿੱਚ ਐਵੇਂ ਵੀ ਕਿਹਾ ਜਾਂਦਾ। ਮੰਮੇ ਨਾਲ ਵਾਵੇ ਦੀ ਜਗ੍ਹਾ ਤੇ ਮੰਮਾ ਵਰਤਿਆ ਜਾਂਦਾ। ਦੇਸ਼, ਦੱਦੇ ਨੂੰ ਲਾਵਾਂ, ਸੱਸਾ, ਦੇਸ਼। ਸੀਤਲ, ਸੱਸੇ ਨੂੰ ਬਿਹਾਰੀ, ਤੱਤਾ ਲੱਲਾ, ਸੀਤਲ, ਬਿੰਦੀ ਨਹੀਂ ਪੈਂਦੀ ਹੁਣ ਦੇਸ਼ ਦੇ ਵਿੱਚ ਵੀ ਬਿੰਦੀ ਨਹੀਂ ਪੈਂਦੀ। Thanks for watching. ਧੰਨਵਾਦ।